ਅੱਜ ਆਪਾਂ ਗੱਲ ਕਰਦੇ ਹਾਂ ਭਾਰਤੀ ਸੰਵਿਧਾਨ, ਜੋ ਕਿ 26 ਨਵੰਬਰ 1949 ਈਸਵੀ ਵਿੱਚ ਪੂਰਾ ਤਿਆਰ ਹੋ ਚੁੱਕਿਆ ਸੀ, ਜਿਸ ਨੂੰ 26 ਜਨਵਰੀ 1950 ਈਸਵੀ ਵਿੱਚ ਲਾਗੂ ਕਰ ਦਿੱਤਾ ਗਿਆ, ਜਿਸ ਦੇ ਕਰਤਾ ਧਰਤਾ ਦੇ ਦਿਨ 14 April 1891 ਈਸਵੀ ਵਿੱਚ ਭੀਮ ਰਾਓ ਰਾਮਜੀ ਅੰਬੇਦਕਰ, ਜੋ ਕਿ ਇੱਕ ਸਮਾਜ ਸ਼ਾਸਤਰੀ, ਸਮਾਜ ਸੁਧਾਰਕ ਅਤੇ ਇੱਕ ਉੱਚ ਕੋਟੀ ਦੇ ਨੇਤਾ ਵਜੋਂ ਜਾਣੇ ਜਾਂਦੇ ਹਨ, ਉਹਨਾਂ ਦਾ ਜਨਮ ਮੱਧ ਪ੍ਰਦੇਸ਼ ਦੇ ਇੱਕ ਛੋਟੇ ਜਿਹੇ ਪਿੰਡ ਮਾਹੂ ਵਿਖੇ ਹੋਇਆ। ਉਹਨਾਂ ਦੇ ਪਿਤਾ ਦਾ ਨਾਮ ਰਾਮਜੀ ਸਕਪਾਲ ਅਤੇ ਮਾਤਾ ਜੀ ਦਾ ਨਾਮ ਭੀਮਾਬਾਈ ਸਕਪਾਲ ਸੀ, ਜੋ ਕਿ ਇੱਕ ਮਰਾਠੀ ਸਭਿਅਤਾ ਦੇ ਬੈਕਗ੍ਰਾਉਂਡ ਤੋਂ ਸੰਬੰਧਿਤ ਰੱਖਦੇ ਸਨ। ਪਿਤਾ ਜੀ ਜੋ ਫੌਜ ਦੇ ਵਿੱਚ ਸੂਬੇਦਾਰ ਦੇ ਰੈਂਕ ਤੇ ਤੈਨਾਤ ਸਨ। ਬੀ.ਆਰ. ਅੰਬੇਦਕਰ ਜੀ ਜੋ ਕਿ ਮਾਹਰ ਨਾਮਕ ਦਲਿਤ ਜਾਤ ਨਾਲ ਸੰਬੰਧਿਤ ਰੱਖਦੇ ਸਨ। ਬਚਪਨ ਤੋਂ ਹੀ ਉਹਨਾਂ ਨੂੰ ਜਾਤੀ ਅਤੇ ਸਮਾਜਿਕ ਕਈ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਸਕੂਲ ਦੌਰਾਨ ਉਹਨਾਂ ਨੂੰ ਜਮਾਤ ਤੋਂ ਅਲੱਗ ਬਿਠਾਇਆ ਜਾਂਦਾ ਸੀ। ਪਾਣੀ ਪੀਣ ਦੀ ਵੀ ਇਜਾਜ਼ਤ ਉਹਨਾਂ ਨੂੰ ਨਹੀਂ ਸੀ। ਪਾਣੀ ਪੀਣ ਦੇ ਲਈ ਉਹਨਾਂ ਨੂੰ ਪੀਅਨ ਦੇ ਰਾਹੀਂ ਪਾਣੀ ਪੀਣਾ ਪੈਂਦਾ ਸੀ। ਬਾਬਾ ਜੀ ਦੀ ਇੱਕ ਲਿਖਤ ਹੈ ਜਿਸ ਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਹੈ, "ਨੋ ਪੀਅਨ ਨੋ ਵਾਟਰ।" ਇਸੇ ਤਰ੍ਹਾਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਉਸ ਸਮੇਂ ਜੋ ਆਪਣੇ ਦਲਿਤ ਸਮਾਜ ਦੀ ਜੋ ਸਿਚੁਏਸ਼ਨ ਸੀ, ਬਾਬਾ ਭੀਮ ਰਾਓ ਅੰਬੇਦਕਰ ਨੂੰ ਫੇਸ ਕਰਨੀ ਪਈ ਅਤੇ ਕਈ ਹੋਰਾਂ ਨੂੰ ਫੇਸ ਕਰਨੀ ਪਈ, ਉਹ ਕਿਸ ਤਰ੍ਹਾਂ ਦੀ ਸੀ। ਭੀਮ ਰਾਓ ਅੰਬੇਦਕਰ ਜੀ ਦਾ ਪਹਿਲਾ ਨਾਮ ਭੀਮ ਰਾਓ ਸਕਪਾਲ ਸੀ। ਉਹਨਾਂ ਦੇ ਪਿਤਾ ਜੀ ਨੇ ਸਕੂਲ ਦੇ ਵਿੱਚ ਉਹਨਾਂ ਦਾ ਨਾਮ ਭੀਮ ਰਾਓ ਅਮਦਾਵੇਕਰ ਰੱਖਿਆ ਗਿਆ, ਜੋ ਕਿ ਉਹਨਾਂ ਦੇ ਜੱਦੀ ਪਿੰਡ ਅਮਦਾਵੇ ਨਾਲ ਸੰਬੰਧਿਤ ਰੱਖਦਾ ਸੀ। ਭੀਮ ਰਾਓ ਅੰਬੇਦਕਰ ਜੀ ਦੇ ਇੱਕ ਮਰਾਠੀ ਬ੍ਰਾਹਮਣ ਟੀਚਰ, ਅਧਿਆਪਕ, ਜਿਨ੍ਹਾਂ ਨੇ ਉਹਨਾਂ ਦਾ ਨਾਮ ਜੋ ਅਮਦਾਵੇਕਰ ਤੋਂ ਅੰਬੇਦਕਰ ਕਰ ਦਿੱਤਾ। ਇਸੇ ਭੀਮ ਰਾਓ ਅੰਬੇਦਕਰ ਜੀ ਨੇ ਕੋਲੰਬੀਆ ਤੋਂ ਆਪਣੀ ਪੋਸਟ ਗ੍ਰੈਜੂਏਸ਼ਨ ਅਤੇ ਲੰਡਨ ਤੋਂ ਆਪਣੀ ਡਾਇਰੈਕਟੋਰੇਟ ਦੀ ਜੋ ਪੜ੍ਹਾਈ ਪੂਰੀ ਕੀਤੀ। ਆਪਣੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਬੰਬੇ ਹਾਈ ਕੋਰਟ ਦੇ ਵਿੱਚ ਉਹ ਆਪਣੀ ਵਕਾਲਤ ਸੰਬੰਧੀ ਪ੍ਰੈਕਟਿਸ ਕਰਨੀ ਸ਼ੁਰੂ ਕਰ ਦਿੱਤੀ। ਇਸ ਦੌਰਾਨ ਉਹਨਾਂ ਨੇ ਜਾਤੀਵਾਦ ਨੂੰ ਦੂਰ ਕਰਨ ਦੇ ਲਈ ਕਾਫੀ ਸੰਗਠਨਾਂ ਦੀ ਸਥਾਪਨਾ ਕੀਤੀ ਅਤੇ ਕਈ ਗਤੀਵਿਧੀਆਂ ਵਿੱਚ ਭਾਗ ਲਿਆ। ਉਹਨਾਂ ਵਿੱਚੋਂ ਇੱਕ ਗਤੀਵਿਧੀ ਬਾਬਾ ਅੰਬੇਦਕਰ ਜੀ ਦੁਆਰਾ ਬਹਿਸ਼ਕ੍ਰਿਤ ਹਿਤਕਾਰਨੀ ਦੀ ਸਥਾਪਨਾ ਕੀਤੀ ਗਈ, ਜਿਸ ਦਾ ਮੁੱਖ ਕਾਰਨ ਜਾਤੀਵਾਦ ਨੂੰ ਦੂਰ ਕਰਨਾ ਅਤੇ ਭਲਾਈ ਦੇ ਕੰਮ ਨੂੰ ਕਰਨ ਨੂੰ ਬੜਾਵਾ ਦੇਣਾ ਸੀ। ਅੰਬੇਦਕਰ ਜੀ ਦੁਆਰਾ 1927 ਈਸਵੀ ਵਿੱਚ ਇੱਕ ਅੰਦੋਲਨ ਦੀ ਸ਼ੁਰੂਆਤ ਕੀਤੀ ਗਈ, ਜਿਸ ਦਾ ਮੁੱਖ ਕਾਰਨ ਜਨਤਕ ਥਾਵਾਂ ਤੇ ਪੀਣ ਵਾਲੇ ਪਾਣੀ ਸੰਬੰਧੀ ਕੀਤੇ ਜਾ ਰਹੇ ਵਿਤਕਰੇ ਨੂੰ ਦੂਰ ਕਰਨਾ ਅਤੇ ਮੰਦਰਾਂ ਵਿੱਚ ਦਾਖਲ ਹੋਣ ਦਾ ਅਧਿਕਾਰ ਲੈਣਾ। 1930 ਈਸਵੀ ਵਿੱਚ ਕਾਲਾਰਾਮ ਮੰਦਿਰ ਅੰਦੋਲਨ ਚਲਾਇਆ ਗਿਆ, ਜਿੱਥੇ 15,000 ਤੋਂ ਵਧੇਰੇ ਵਲੰਟੀਅਰ ਨੇ ਭਾਗ ਲਿਆ ਅਤੇ ਪਹਿਲੀ ਵਾਰ ਮੰਦਰ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ। 1932 ਈਸਵੀ ਵਿੱਚ ਬ੍ਰਿਟਿਸ਼ ਸਰਕਾਰ ਦੁਆਰਾ ਕਮਿਊਨਲ ਅਵਾਰਡ ਦੇ ਦੌਰਾਨ ਡਿਪਰੈਸਡ ਕਲਾਸ ਦੇ ਲਈ ਇੱਕ ਵੱਖਰੀ ਵੋਟਰ ਸੂਚੀ ਤਿਆਰ ਕਰਨ ਦੀ ਗੱਲ ਕੀਤੀ ਗਈ। ਮਹਾਤਮਾ ਗਾਂਧੀ ਜੋ ਕਿ ਇਸ ਦੇ ਵਿਰੁੱਧ ਸਨ, ਕਿਉਂਕਿ ਉਹਨਾਂ ਦਾ ਮੰਨਣਾ ਸੀ ਕਿ ਇਸ ਤਰ੍ਹਾਂ ਆਪਸੀ ਭਾਈਚਾਰੇ ਦੇ ਵਿੱਚ ਭੇਦਭਾਵ ਉਤਪੰਨ ਹੋ ਜਾਏਗਾ। ਇਸ ਸੰਬੰਧੀ ਉਹਨਾਂ ਦੇ ਯਰਵਦਾ ਜੇਲ੍ਹ, ਜੋ ਕਿ ਪੂਨਾ ਦੀ ਯਰਵਦਾ ਜੇਲ੍ਹ ਦੇ ਵਿੱਚ ਮਰਨ ਵਰਤ ਸਟਾਰਟ ਕਰ ਦਿੱਤਾ ਗਿਆ।
25 ਸਤੰਬਰ 1932 ਈਸਵੀ ਵਿੱਚ ਇਹਨਾਂ ਦੇ ਬਾਬਾ ਭੀਮ ਰਾਓ ਅੰਬੇਦਕਰ ਅਤੇ ਗਾਂਧੀ ਦੇ ਜੋ ਅਨੁਯਾਈ ਸਨ, ਉਹਨਾਂ ਦੇ ਆਪਸੀ ਇੱਕ ਸਮਝੌਤਾ ਹੋਇਆ, ਜਿਸ ਨੂੰ ਪੂਨਾ ਸਮਝੌਤੇ ਦੇ ਨਾਮ ਤੋਂ ਜਾਣਿਆ ਜਾਂਦਾ। ਬਾਬਾ ਭੀਮ ਰਾਓ ਅੰਬੇਦਕਰ ਜੀ ਦੀ ਬਦੌਲਤ ਹੁਣ ਦਲਿਤ ਵਰਗ, ਜੋ ਕਿ ਆਪਣੇ ਨਾਲ ਹੋਣ ਵਾਲੇ ਵਿਤਕਰੇ ਅਤੇ ਭੇਦਭਾਵ ਕਾਰਨ ਨਿਰਾਸ਼ ਵਰਗ ਦੇ ਨਾਮ ਤੇ ਜਾਣਿਆ ਜਾਣ ਲੱਗਾ। 1935 ਅਤੇ 1950 ਸੰਵਿਧਾਨ ਦੇ ਅਨੁਸਾਰ ਇਸ ਵਰਗ ਨੂੰ ਅਨੁਸੂਚਿਤ ਜਾਤੀ, ਅਨੁਸੂਚਿਤ ਜਨਜਾਤੀ ਦਾ ਨਾਮ ਦਿੱਤਾ ਗਿਆ। ਭਾਰਤ ਦੀ ਆਜ਼ਾਦੀ ਤੋਂ ਬਾਅਦ ਬਾਬਾ ਭੀਮ ਰਾਓ ਅੰਬੇਦਕਰ ਜੀ ਨੂੰ ਕਾਨੂੰਨੀ ਮੰਤਰੀ ਵਜੋਂ ਆਪਣਾ ਸਥਾਨ ਗ੍ਰਹਿਣ ਕੀਤਾ ਅਤੇ 1950 ਈਸਵੀ ਵਿੱਚ ਬਾਬਾ ਭੀਮ ਰਾਓ ਅੰਬੇਦਕਰ ਜੀ ਦਾ ਧਿਆਨ ਜੋ ਕਿ ਬੌਧ ਧਰਮ ਦੇ ਬਾਅਦ ਜ਼ਿਆਦਾ ਹੋਣ ਲੱਗਾ ਅਤੇ ਉਹਨਾਂ ਨੇ ਬੋਧੀ ਸਭਾਵਾਂ ਅਤੇ ਗਤੀਵਿਧੀਆਂ ਵਿੱਚ ਭਾਗ ਲੈਣਾ ਸ਼ੁਰੂ ਕੀਤਾ। ਰਾਓ ਅੰਬੇਦਕਰ ਜੀ ਦੁਆਰਾ ਬੁੱਧ ਮਹਾਸਭਾ, ਬੁੱਧ ਸੁਸਾਇਟੀ ਦੀ ਸਥਾਪਨਾ ਕੀਤੀ ਗਈ। ਜੇਕਰ ਤੁਹਾਨੂੰ ਚੈਨਲ ਦੀ ਇਨਫੋਰਮੇਸ਼ਨ ਚੰਗੀ ਲੱਗੀ, ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ। ਧੰਨਵਾਦ, ਸ਼ੁਕਰੀਆ।